Harpreet Ahluwalia, ਮੇਰੇ ਸਾਥੀ ਵਿੱਕੀ ਵਡੇਰਾ ਜੀ A V eighteen news ਤੋਂ। A V eighteen ਜਿਹੜੀ ਕੰਪੇਨ ਇਲੀਗਲ ਐਨਕਰੋਚਮੈਂਟ ਦੇ ਖਿਲਾਫ ਪ੍ਰਸ਼ਾਸਨ ਵੱਲੋਂ, ਕਮੇਟੀ ਵੱਲੋਂ ਚੱਲ ਰਹੀ ਹੈ, ਉਹਦੀ ਸਪੈਸ਼ਲ ਜਿਹੜੀ ਕਵਰੇਜ ਹੈ ਤੁਹਾਡੇ ਤੱਕ ਪਹੁੰਚਾਉਂਦਾ ਵਾ। ਅਸੀਂ ਵੀ ਜਾਣਦੇ ਹਾਂ ਕਿ ਸਾਲ ਤੋਂ ਉੱਪਰ ਹੋ ਗਿਆ ਇਸ ਕੰਪੇਨ ਨੂੰ ਚੱਲਦੇ ਆ, ਬਟ ਹੁਣ ਤੱਕ ਇਸ ਕੰਪੇਨ ਦਾ ਜਿਹੜਾ ਸਕਸੈਸ ਰੇਟ ਹੈ ਉਹਨੂੰ ਆਪਾਂ ਪੰਜਾਹ ਪਰਸੈਂਟ ਵੀ ਨਹੀਂ ਕਹਿ ਸਕਦੇ ਹੈਗੇ। ਕੀ ਸਰਕਾਰ ਵੱਲੋਂ ਕੋਈ ਢਿੱਲੀ ਕਾਰਗੁਜ਼ਾਰੀ ਹੈ ਜੀ? ਕੀ ਸਰਕਾਰੀ ਜਿਹੜੇ ਅਦਾਰੇ ਨੇ ਜਾਂ ਅਧਿਕਾਰੀ ਨੇ ਉਹ ਕਿਸੇ ਪਾਸੇ ਨੈਗਲੀਜੈਂਸ ਵਰਤਦੇ ਨੇ, ਜਾਂ ਕੀ ਕਾਰਨ ਹੁੰਦਾ ਵਾ ਕਿ ਮੌਕੇ ਦੀ ਮੌਕੇ ਆ ਜਿਹੜੀ ਇਹ ਜਿਹੜੀ ਸਾਰੀ ਕੰਪੇਨ ਚੱਲਦੀ ਆ ਉਹ ਬਹੁਤ ਜ਼ਿਆਦਾ ਪ੍ਰਭਾਵੀ ਲੱਗਦੀ ਆ, ਬਟ ਬਾਅਦ ਦੇ ਵਿੱਚ ਇਹ ਚੀਜ਼ ਐਂ ਲੱਗਦਾ ਵਾ ਜਿਵੇਂ ਕਿ ਅੱਗਾ ਦੌੜ ਪਿੱਛਾ ਚੋੜ ਪੰਜਾਬੀ ਦੀ ਕਹਾਵਤ ਨੂੰ ਸਿੱਧ ਕਰਦੀ ਹੈ ਕਿ ਜਿਵੇਂ ਜਿਵੇਂ ਮੁਹਿੰਮ ਅੱਗੇ ਵੱਧਦੀ ਜਾਂਦੀ ਹੈ ਪਿੱਛੋਂ ਸਾਰਾ ਸਿਸਟਮ ਹੈ ਉਵੇਂ ਹੀ ਚੱਲਦਾ ਰਹਿੰਦਾ। ਆਓ ਜਿਹੜੇ ਸਾਡੇ ਇੱਥੇ ਦੇ ਲੇਡੀ ਸਿੰਘਮ ਨੇ ਜਿਹੜੇ ਕਿ ਇਸ ਚੀਜ਼ ਨੂੰ ਪ੍ਰੋਪਰ ਢੰਗ ਦੇ ਨਾਲ ਪ੍ਰੈਕਟੀਕਲੀ ਵਜੂਦ ਦੇ ਵਿੱਚ ਲਿਆਉਂਦੇ ਨੇ, ਬਟ ਕੀ ਕਾਰਨ ਬਣਦੇ ਨੇ ਕਿ ਦੁਬਾਰਾ ਫਿਰ ਪੰਚਾਂ ਦਾ ਕਿਹਾ ਸਿਰ ਮੱਥੇ ਪਰਨਾਲਾ ਉੱਥੇ ਦਾ ਉੱਥੇ ਆ ਜਾਂਦਾ। ਉਹਨਾਂ ਤੋਂ ਜਾਣਦੇ ਆ ਕਿ ਇਹ ਕੰਪੇਨ ਹੁਣ ਤੱਕ ਪ੍ਰੋਪਰ ਸਕਸੈਸ ਕਿਉਂ ਨਹੀਂ ਹੋਈ। ਪਹਿਲਾਂ ਤਾਂ ਮੈਮ welcome ਸਾਡੇ ਚੈਨਲ ਤੇ। ਮੈਮ ਦੇਖਿਆ ਵਾ ਜੀ ਸਾਲ ਪਲੱਸ ਹੋ ਚੁੱਕਿਆ ਵਾ, ਕੀ ਕਾਰਨ ਹੈ ਜੀ? ਕੋਈ ਐਡਾ ਵੱਡਾ ਸ਼ਹਿਰ ਤਾਂ ਹੈ ਨਹੀਂਗਾ, ਸਾਰੇ ਦੁਕਾਨਦਾਰ ਵੀ ਔਖੇ ਹੁੰਦੇ ਨੇ ਜੀ, ਫੜੀ ਰੇਹੜੀ ਵਾਲੇ ਵੀ ਔਖੇ ਹੁੰਦੇ ਨੇ, ਪ੍ਰਸ਼ਾਸਨ ਵੀ ਕਹਿੰਦਾ ਵੀ ਅਸੀਂ ਔਖੇ ਆ ਜੀ, ਤੇ ਉਹਦੇ ਹਿਸਾਬ ਦੇ ਨਾਲ ਫਿਰ ਇਹ ਕੰਪੇਨ ਕਿਵੇਂ ਕਾਮਯਾਬ ਹੋਊਗੀ ਤੇ ਕਿਵੇਂ ਇਸ ਚੀਜ਼ ਦਾ ਜਿਹੜਾ ਸਥਾਈ ਹੱਲ ਹੈ ਲੱਭਿਆ ਜਾਊਗਾ?
ਸਰ, ਮੇਰੇ ਜੁਲਾਈ ਤੇਈ 'ਚ ਆਰਡਰ ਹੋਏ ਸੀਗੇ। ਉਸ ਤੋਂ ਬਾਅਦ ਮੈਂ ਕਾਫੀ ਮਤਲਬ ਇੰਕਰੋਚਮੈਂਟ ਉਹ ਕਰਵਾ ਦਿੱਤੀ ਸੀ, ਚੁਕਵਾ ਦਿੱਤੀ ਗਈ ਸੀਗੀ। ਪੰਜਾਹ ਪਰਸੈਂਟ ਕਲੀਅਰ ਹੋ ਗਿਆ ਸੀ, ਕੁਛ ਵਜ੍ਹਾ ਸੀ, ਫਿਰ ਮੇਰੇ ਤਿੰਨ ਚਾਰ ਮਹੀਨੇ ਬਾਅਦ ਆਰਡਰ ਕੈਂਸਲ ਹੋ ਗਏ। ਉਸ ਤੋਂ ਬਾਅਦ ਫਿਰ ਰੇਹੜੀ ਰੇਹੜੀ ਫੜੀ ਉਸ ਤੋਂ ਵੀ ਜ਼ਿਆਦਾ ਵੱਧ ਗਈ। ਹੁਣ ਕੁਛ ਦਿਨ ਤੋਂ ਮੇਰੀ ਸਿਹਤ ਵੀ ਨਹੀਂ, ਹੁਣ ਸਾਨੂੰ ਐਸੋਸੀਏਸ਼ਨ ਵੱਲੋਂ ਅਤੇ ਬਾਜ਼ਾਰਾਂ ਵੱਲੋਂ ਕੰਪਲੇਂਟਾਂ ਗਈਆਂ ਨੇ ਰੇਹੜੀਆਂ ਫੜੀਆਂ ਦੀਆਂ, ਕਿਉਂਕਿ ਇਹਨਾਂ ਦੇ ਵੀ ਇਹ ਕਹਿੰਦੇ ਸਾਡੇ ਬਿਜ਼ਨਸ 'ਤੇ ਵੀ ਮਤਲਬ ਸਾਡੀਆਂ ਦੁਕਾਨਾਂ 'ਤੇ ਕਾਫੀ ਪ੍ਰਭਾਵ ਪੈ ਰਿਹਾ ਇਹਨਾਂ ਦਾ। ਅਤੇ ਅਸੀਂ ਅਪੀਲ ਕਰਦੇ ਹਾਂ ਰੇਹੜੀ ਫੜੀਆਂ ਵਾਲਿਆਂ ਨੂੰ ਵੀ, ਚਲੋ ਅਫਸਰਾਂ ਨੂੰ ਵੀ ਕਰਾਂਗੇ ਵੀ ਇਹਨਾਂ ਨੂੰ ਵੈਂਡਰ ਜ਼ੋਨ ਬਣਾ ਕੇ ਦਿੱਤੇ ਜਾਣ ਕਿਤੇ, ਵੀ ਇਹ ਵੀ ਬੇਰੁਜ਼ਗਾਰ ਨਾ ਹੋਣ, ਪਰ ਲਾਈਆਂ ਉੱਥੇ ਜਾਣ ਜਿੱਥੇ ਇਹਨਾਂ ਦੇ ਕਿਤੇ ਵੈਂਡਰ ਜ਼ੋਨ ਨੇ। ਅਸੀਂ ਵੀ ਬਹੁਤ ਪਰੇਸ਼ਾਨ ਹੁੰਦੇ ਹਾਂ। ਦੇਖੋ, ਅਸੀਂ ਹੁਣ ਇੱਕ ਰੇਹੜੀ ਕੋਲ ਇੱਕ ਕੁਰਸੀ ਡਾਹ ਕੇ ਬੰਦਾ ਨਹੀਂ ਬੈਠ ਸਕਦਾ ਹੈਗਾ। ਅਸੀਂ ਹੁਣ ਅਮਲੋਹ ਰੋਡ 'ਤੇ ਆ, ਜਿੰਨੇ ਪ੍ਰਵਾਸੀ ਨੇ ਉਹ ਸਾਨੂੰ ਇੰਨਾ ਪਰੇਸ਼ਾਨ ਕਰ ਰਹੇ ਨੇ ਅੱਜ ਕੱਲ੍ਹ। ਰੇਹੜੀਆਂ ਵਾਲੇ, ਫਰੂਟਾਂ ਵਾਲੇ, ਉਹ ਇੱਕ ਗਲੀ 'ਚ ਜਾਂਦੇ ਨੇ, ਦੂਜੀ ਵਿੱਚ ਬਾਹਰ ਆ ਜਾਂਦੇ ਨੇ। ਅਤੇ ਹੁਣ ਅਸੀਂ ਇਹੀ ਸੋਚਿਆ ਵੀ ਪਾ ਦੱਬ ਕੇ ਆਪਣੀ ਮੁਹਿੰਮ ਸ਼ੁਰੂ ਕਰੋ, ਰੇਹੜੀਆਂ ਚੱਕ ਲੈਂਦੇ ਹਾਂ ਉਹਨਾਂ ਦੀਆਂ, ਵੀ ਫਰੂਟ ਚੱਕ ਲਓ ਭਾਈ, ਰੇਹੜੀਆਂ ਦੇ ਦਿਓ ਸਾਨੂੰ, ਹੈ ਨਾ। ਅਤੇ ਇੰਨਾ ਨਹੀਂ ਪਿੱਛੇ ਰੇਹੜੀਆਂ ਵਾਲੇ ਫਿਰੇ ਜਾਂਦਾ, ਸ਼ਹਿਰ ਨੂੰ ਵੀ ਸਹਿਯੋਗ ਦੇਣਾ ਪਊਗਾ। ਹੁਣ ਜਿਵੇਂ ਜੀ ਟੀ ਰੋਡ 'ਤੇ ਮੈਂ ਇੱਕ ਦਿਨ ਘੁੰਮ ਰਹੀ ਸੀ, ਸਾਰੇ ਦੁਕਾਨਦਾਰ ਨੇ, ਕਰੋੜਾਂ ਰੁਪਈਆਂ ਦੀਆਂ ਦੁਕਾਨਾਂ ਨੇ, ਉਹ ਵਿਚਾਰੇ ਇੰਨੇ ਪਰੇਸ਼ਾਨ ਸੀਗੇ। ਉਹ ਕਹਿੰਦੇ ਵੀ ਗੱਡੀਆਂ ਸਾਡੇ ਤਿੰਨ ਤਿੰਨ ਮੂਹਰੇ ਲੱਗ ਜਾਂਦੀਆਂ ਨੇ, ਵੀ ਸਾਡੀ ਤਾਂ ਦੁਕਾਨ 'ਤੇ ਕੋਈ ਕਸਟਮਰ ਵੀ ਨਹੀਂ ਆਉਂਦਾ ਹੈਗਾ, ਵੀ ਅਸੀਂ ਕੀ ਕਰੀਏ ਇਹਦਾ। ਪਹਿਲਾਂ ਹੀ ਇੱਕ ਡਿਵਾਈਡ ਹੋ ਗਿਆ ਖੰਨਾ ਪੁਲ ਕਰਕੇ, ਦੂਸਰਾ ਗੱਡੀਆਂ ਨਾਲ ਇੰਨਾ ਜ਼ਿਆਦਾ ਪਰੇਸ਼ਾਨੀਆਂ। ਇਹ ਹੁਣ ਮੈਂ ਪੁਲ ਤੁਹਾਡੇ ਮਾਧਿਅਮ ਰਾਹੀਂ ਪੁਲਿਸ ਪ੍ਰਸ਼ਾਸਨ ਨੂੰ ਵੀ ਅਪੀਲ ਕਰਨਾ ਚਾਹੁੰਦੀ ਹਾਂ ਵੀ ਥੋੜ੍ਹਾ ਜਿਹਾ ਇਕੱਲੀ ਰੇਹੜੀਆਂ ਨਾਲ ਹੀ ਨਹੀਂ ਜਾਮ ਲੱਗਦਾ ਅਤੇ ਗੱਡੀਆਂ ਵੀ ਬਹੁਤ ਜ਼ਿਆਦਾ ਰੋਡ 'ਤੇ ਖੜ੍ਹ ਜਾਂਦੀਆਂ ਨੇ, ਕਿ ਤੁਸੀਂ ਦੇਖੋਗੇ ਚਾਰ ਫੁੱਟ ਵੀ ਜਗ੍ਹਾ ਪਬਲਿਕ ਦੇ ਤੁਰਨ ਲਈ ਰੋਡ 'ਤੇ ਨਹੀਂ ਹੈਗੀ।
ਸਿਟੀ ਵਨ ਦੇ ਤਾਂ ਕੁਛ ਬੰਦੇ ਆਪਣੇ ਪੰਜਾਬੀ ਰੇਹੜੀਆਂ ਲਗਾ ਰਹੇ ਨੇ ਫਰੂਟਾਂ ਵਾਲੀਆਂ, ਸਾਡੀ ਗੱਲ ਸੁਣ ਲੈਂਦੇ ਨੇ, ਪਿੱਛੇ ਵੀ ਚਲੇ ਗਏ। ਪਰ ਸਿਟੀ ਟੂ ਵੱਲ ਜਿਹੜੇ ਪ੍ਰਵਾਸੀ ਨੇ ਅਤੇ ਅਮਲੋਹ ਰੋਡ 'ਤੇ ਪ੍ਰਵਾਸੀ ਨੇ, ਉਹ ਤਾਂ ਬਿਲਕੁਲ ਨਹੀਂ ਸੁਣਦੇ ਹੈਗੇ, ਕਿਉਂਕਿ ਅਸੀਂ ਜਾਂਦੇ ਜਾਂ ਤਾਂ ਹੁਣ ਅਸੀਂ ਜੁਡੀਸ਼ੀਅਲ ਮਤਲਬ ਉਹ ਕੱਟਾਂਗੇ ਉਹਨਾਂ ਦੇ ਚਲਾਨ, ਜੱਜ ਸਾਹਿਬ ਦੇ ਪੇਸ਼ ਕਰਾਂਗੇ, ਜਾਂ ਕੋਈ ਸਖਤੀ ਮਤਲਬ ਕਾਰਵਾਈ ਕਰਾਂਗੇ ਇਹਨਾਂ 'ਤੇ। ਜੇ ਮੈਂ ਰਹੀ ਤਾਂ ਮੈਂ ਜ਼ਰੂਰ ਕੋਸ਼ਿਸ਼ ਕਰੂੰਗੀ, ਨਹੀਂ ਫਿਰ ਸੀਟਾਂ ਨੇ ਬਦਲਦੀਆਂ ਰਹਿੰਦੀਆਂ ਨੇ। Thank you.
ਬਿਲਕੁਲ ਜੀ, ਅਧਿਕਾਰੀਆਂ ਦੀ ਮਜਬੂਰੀ ਵੀ ਤੁਸੀਂ ਸੁਣ ਸਕਦੇ ਹੋ ਕਿ ਅਕਸਰ ਬਦਲੀਆਂ ਹੁੰਦੀਆਂ ਰਹਿੰਦੀਆਂ ਨੇ। ਇਹਦਾ ਕੀ ਕਾਰਨ ਹੈ ਜੀ? ਕੀ ਉੱਪਰੋਂ ਕੋਈ ਪ੍ਰੈਸ਼ਰ ਹੈ ਜਾਂ ਕੀ ਜਿਹੜੇ ਉੱਚਾ ਰਸੂਖ ਰੱਖਦੇ ਨੇ ਜਾਂ ਆਪਣੀ ਸਿਆਸੀ ਪਹੁੰਚ ਰੱਖਦੇ ਨੇ, ਉਹ ਲੋਕਾਂ ਦੀ ਇੰਟਰਫੇਰੈਂਸ ਹੈ ਜਿਹੜੀ ਕਿ ਇਸ ਚੀਜ਼ ਨੂੰ ਪ੍ਰੋਪਰ ਸਕਸੈਸ ਰੇਟ ਵੱਲ ਜਾਣ ਨਹੀਂ ਦਿੰਦੀ? ਮੈਮ, ਹਜੇ ਤਾਂ ਆਪਾਂ ਦੇਖਿਆ ਕਿ ਚਲਾਨ ਵੀ ਤੁਸੀਂ ਕੱਟੇ, ਕਾਫੀ ਸਖਤੀ ਵੀ ਕੀਤੀ, ਹਜੇ ਸੇਲ ਦਾ ਸੀਜ਼ਨ ਆਉਣਾ ਵੈ ਜੀ, ਜਿਹੜਾ ਕਿ ਮੇਨ ਆਪਣੇ ਖੰਨੇ ਦੀ ਆਲ ਓਵਰ ਪੰਜਾਬ ਕੀ ਆਲ ਓਵਰ ਇੰਡੀਆ 'ਚ ਮਸ਼ਹੂਰ ਹੈ, ਤਾਂ ਮੈਮ ਉਹਨੂੰ ਲੈ ਕੇ ਕੋਈ ਪ੍ਰੋਟੋਕਾਲ ਬਣਾਇਆ ਗਿਆ ਵਾ, ਕੋਈ ਵੇ ਆਊਟ ਬਣਾਇਆ ਗਿਆ ਵਾ ਕਿ ਸ਼ਹਿਰਦਾਰਾਂ ਨੂੰ ਵੀ ਕਿਸੇ ਕਿਸਮ ਦੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ ਤੇ ਵਪਾਰੀ ਲੋਕ ਨੇ ਜਾਂ ਕੰਮ ਕਰਨ ਵਾਲੇ ਨੇ ਉਹ ਵੀ ਆਪਣਾ ਕੰਮ ਸੁਚਾਰੂ ਢੰਗ ਨਾਲ ਚਲਾ ਸਕਣ?
ਹਾਂਜੀ, ਅਸੀਂ ਉਹ ਦੁਕਾਨਦਾਰਾਂ ਦੇ ਜਿੰਨੇ ਇਹਨਾਂ ਦੇ ਪ੍ਰੈਜ਼ੀਡੈਂਟ ਨੇ, ਉਹਨਾਂ ਨੂੰ ਮਤਲਬ ਸੇਲਾਂ ਲੱਗਣ ਤੋਂ ਪਹਿਲਾਂ ਮਿਲਾਂਗੇ, ਮੀਟਿੰਗ ਕਰਾਂਗੇ ਵੀ ਤੁਹਾਨੂੰ ਕਿੰਨੀ ਕਿੰਨੀ ਜਗ੍ਹਾ ਚਾਹੀਦੀ ਆ। ਜਿੰਨੀ ਉਹਨਾਂ ਨੂੰ ਪ੍ਰੋਪਰ ਜਗ੍ਹਾ ਚਾਹੀਦੀ ਹੋਊ, ਸਾਨੂੰ ਦੱਸ ਦੇਣਗੇ ਵੀ ਸਾਡੇ ਇੱਥੇ ਤੱਕ ਲਿਮਟ ਹੋਊਗੀ। ਜੇ ਉਹ ਦਾਇਰਾ ਕ੍ਰੋਸ ਕਰਨਗੇ, ਫਿਰ ਸਾਨੂੰ ਉਦੋਂ ਵੀ ਮਜਬੂਰੀ 'ਚ ਚਲਾਨ ਹੀ ਕੱਟਣੇ ਪੈਣੇ ਨੇ। ਸਾਨੂੰ ਹੁਣ ਸਖਤੀ ਰਵੱਈਆ ਅਪਣਾਉਣਾ ਪੈਣਾ, ਮਤਲਬ ਹੁਣ ਹੋਰ ਤਾਂ ਕੁਛ ਹੈ ਨਹੀਂ ਸਾਡੇ ਕੋਲ।
ਜਿਵੇਂ ਕਿ ਮੈਮ ਦਾ ਕਹਿਣਾ ਵਾ ਕਿ ਜੇਕਰ ਕੋਈ ਕਰਟਸੀ, ਕੋਈ ਸਹੂਲੀਅਤ ਦਿੰਦੇ ਨੇ ਤਾਂ ਸਹੂਲੀਅਤ ਦਾ ਲੋਕ ਨਜਾਇਜ਼ ਫਾਇਦਾ ਚੱਕਦੇ ਨੇ ਤੇ ਠੀਕ ਕਰਨ ਵਾਲੀ ਦਵਾਈ ਹਮੇਸ਼ਾ ਕੌੜੀ ਹੀ ਹੁੰਦੀ ਹੈ। ਜੇਕਰ ਹੁਣ ਵੀ ਲੋਕ ਜਾਂ ਜਿਹੜੇ ਲੋਕ ਇਲੀਗਲ ਐਨਕਰੋਚਮੈਂਟ ਕਰੀ ਬੈਠੇ ਨੇ ਜਾਂ ਅਵੈਧ ਢੰਗ ਦੇ ਨਾਲ ਆਪਣੀ ਰੇਹੜੀ ਫੜੀ ਚਲਾਉਂਦੇ ਨੇ, ਉਹਨਾਂ ਨੂੰ ਪ੍ਰਸ਼ਾਸਨ ਦੇ ਨਾਲ ਕੋਆਪਰੇਟ ਕਰਨਾ ਹੀ ਪੈਣਾ ਵਾ, ਨਹੀਂ ਇਹ ਚੀਜ਼ ਦੇ ਜਿਹੜੇ ਨਤੀਜੇ ਨੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਜ਼ਿਆਦਾ ਪ੍ਰਸ਼ਾਸਨ ਵੱਲੋਂ ਸਖਤੀ ਕੀਤੀ ਜਾਊਗੀ। ਸਾਡੇ ਨਾਲ ਇੱਥੇ ਦੇ ਲੋਕਲ ਦੁਕਾਨਦਾਰ ਸਾਡੇ ਜੋਸ਼ੀ ਸਾਹਿਬ ਬੜੇ ਨਜ਼ਦੀਕੀ ਦੋਸਤ ਵੀ ਨੇ, ਉਹਨਾਂ ਤੋਂ ਜਾਣਦੇ ਆ। ਸਰ, ਆਪਾਂ ਦੇਖਿਆ ਕਿ ਪ੍ਰਸ਼ਾਸਨ ਮੌਕੇ ਦੇ ਮੌਕੇ ਆਉਂਦਾ ਵਾ, ਆਉਂਦਾ ਚਲਿਆ ਜਾਂਦਾ ਵਾ ਜੀ। ਉਦੋਂ ਬੜੀ ਇੱਕ ਤਰ੍ਹਾਂ ਦੀ ਸ਼ਹਿਰ ਦੇ ਵਿੱਚ ਸੁਗਬੁਗਾਹਟ ਹੁੰਦੀ ਹੈ, ਹਲਚਲ ਹੁੰਦੀ ਹੈ ਕਿ ਬੜਾ ਜੀ ਪ੍ਰਸ਼ਾਸਨ ਕੰਮ ਕਰ ਰਿਹਾ ਵਾ, ਫੋਕੀ ਵਾਹਵਾਹੀ ਵੀ ਹੁੰਦੀ ਹੈ, ਤਾੜੀਆਂ ਵੀ ਵੱਜਦੀਆਂ ਨੇ ਤੇ ਲੋਕ ਇੱਥੇ ਤਾਂ ਕਹਿੰਦੇ ਨੇ ਕਿ ਵਾਕਈ ਜੀ ਬਹੁਤ ਵਧੀਆ ਹੋ ਗਿਆ, ਬਟ ਅਗਲਾ ਦਿਨ ਚੜ੍ਹਦਾ ਵਾ ਸਰ, ਫਿਰ ਐਜ਼ it is ਸਭ ਕੁਝ ਚੱਲਦਾ। ਤਾਂ ਸਰ, ਤੁਹਾਡੇ ਹਿਸਾਬ ਦੇ ਨਾਲ ਪਰੇਸ਼ਾਨੀ ਕਿਸੇ ਨੂੰ ਨਾ ਹੋਵੇ, ਅਸੀਂ ਵੀ ਕਿਸੇ ਦੇ ਵਪਾਰ ਦੇ ਵਿਰੁੱਧ ਨਹੀਂ ਹੈਗੇ, ਬਟ ਪ੍ਰੋਪਰ ਢੰਗ ਦੇ ਨਾਲ ਸ਼ਹਿਰ ਸਹੀ ਢੰਗ ਨਾਲ ਕਿਵੇਂ ਚੱਲੂਗਾ ਸਰ?
ਸਰ, ਪਹਿਲਾਂ ਤਾਂ ਗੱਲ ਇੱਦਾਂ ਵੀ ਅਸੀਂ ਅ, ਪਿਛਲੇ ਮਹੀਨੇ ਦੀ ਤੇਈ ਤਰੀਕ ਨੂੰ ਇੱਕ ਐਪਲੀਕੇਸ਼ਨ ਲਿਖ ਕੇ ਦਿੱਤੀ। ਅਸੀਂ ਫਾਇਰ ਬ੍ਰਿਗੇਡ ਵਾਲੇ ਅਫਸਰਾਂ ਨੂੰ ਬੁਲਾਇਆ। ਤੁਸੀਂ ਵੀ ਦੇਖ ਸਕਦੇ ਹੋ, ਪਿੱਛੇ ਪੰਜ ਫਾਇਰ ਹੋ ਚੁੱਕੇ ਆ ਸਾਡੀ ਗੁਰੂ ਅਮਰਦਾਸ ਮਾਰਕੀਟ ਦੇ ਵਿੱਚ। ਉਹ ਅ, ਰੱਬ ਕੰਨੀਓ ਕਹਿ ਲਓ ਜਾਂ ਵੀ ਸਵੇਰ ਦਾ ਟਾਈਮ ਸੀ ਜਾਂ ਰਾਤ ਦਾ ਟਾਈਮ ਸੀ, ਇਸ ਕਰਕੇ ਬਹੁਤ ਬਚਾਅ ਹੋ ਗਿਆ। ਤੁਹਾਨੂੰ ਪਤਾ ਉਰੇ ਇੱਕ ਬਿਜ਼ਨਸ ਹੱਬ ਆ ਗੁਰੂ ਅਮਰਦਾਸ ਮਾਰਕੀਟ, ਤੇ ਅਸੀਂ ਉਹਨਾਂ ਨੂੰ ਬੁਲਾਇਆ, ਰਾ- ਅ, ਡੇਢ ਕੁ ਵਜੇ ਤੱਕ ਟਾਈਮ ਸੀਗਾ, ਫਾਇਰ ਬ੍ਰਿਗੇਡ ਅਫਸਰਾਂ ਨੂੰ ਕਿ ਇੱਥੇ ਸਾਨੂੰ ਇਹ ਦੱਸੋ ਜੇ ਬਾਈ ਚਾਂਸ ਕੋਈ ਫਾਇਰ ਹੁੰਦੀ ਹੈ ਤਾਂ ਤੁਹਾਡੇ ਕੋਲ ਰਸਤਾ ਕਿਹੜਾ ਹੈ? ਤੇ ਉਹਨਾਂ ਨੇ ਆਪ ਇਹ ਗੱਲ ਮੰਨੀ, ਕਹਿੰਦਾ ਇੱਥੇ ਅ, ਬੱਸ ਤਾਂ ਕੀ, ਇੱਥੇ ਤਾਂ ਸਕੂਟਰੀ ਨਿਕਲਣੀ ਬਹੁਤ ਔਖੀ ਆ। ਠੀਕ ਆ, ਅਸੀਂ ਇਸ ਬਾਬਤ ਫਿਰ ਈਓ ਸਾਹਿਬ ਨੂੰ ਮਿਲੇ, ਐਪਲੀਕੇਸ਼ਨ ਦਿੱਤੀ ਇੱਕ ਤੇਈ ਤਰੀਕ ਨੂੰ, ਫਿਰ ਰਿਮਾਈਂਡਰ ਦਿੱਤਾ ਇਕੱਤੀ ਤਰੀਕ ਨੂੰ, ਉਸੇ ਮਹੀਨੇ ਲਾਸਟ ਮਹੀਨੇ ਦੀ ਇਕੱਤੀ ਤਰੀਕ ਨੂੰ ਵੀ ਦੇ ਕੇ ਆਏ ਇੱਕ, ਤੇ ਇੱਕ ਫਿਰ ਸਾਨੂੰ ਮੰਤਰੀ ਜੀ ਨੂੰ ਵੀ ਮਿਲਣ ਦਾ ਟਾਈਮ ਮਿਲਿਆ ਤੇ ਮੰਤਰੀ ਜੀ ਨੇ ਸਾਨੂੰ ਆਸ਼ਵਾਸਨ ਦਿੱਤਾ ਕਿ ਅਸੀਂ ਇਹਨਾਂ ਨੂੰ ਰੇਹੜੀ ਫੜੀ ਨੂੰ ਅਸੀਂ ਅ, ਇੱਥੋਂ ਹਟਾਵਾਂਗੇ ਤੇ ਜਿਸ ਕਰਕੇ ਜਿਹੜੀ ਸਾਡੀ ਪ੍ਰੋਪਰ ਕਾਰ ਪਾਰਕਿੰਗ ਆ ਉਹ ਹੋ ਸਕੇ, ਸਾਨੂੰ ਰਸਤਾ ਮਿਲ ਸਕੇ। ਕਿਉਂਕਿ ਜੇ ਕੋਈ ਬੰਦਾ ਸਾਡਾ ਕਸਟਮਰ ਆਉਂਦਾ, ਸਾਡੇ ਕਸਟਮਰ ਸਾਨੂੰ ਇਹ ਕਹਿੰਦੇ ਨੇ ਕਿ ਇੱਥੇ ਤੁਹਾਡੀ ਦੁਕਾਨਾਂ 'ਤੇ ਪਹੁੰਚਣ ਲਈ ਸਾਨੂੰ ਘੰਟਾ ਡੇਢ ਘੰਟਾ ਕਾਰ ਦੇ ਵਿੱਚ ਹੀ ਬੈਠ ਕੇ ਵੇਟ ਕਰਨੀ ਪੈਂਦੀ ਹੈ, because ਸਾਰਾ ਉਲਝਿਆ, ਪੈਂਤੀ ਤੋਂ ਚਾਲੀ ਰੇਹੜੀਆਂ ਉਰੇ ਲੱਗੀਆਂ ਹੋਈਆਂ, ਠੀਕ ਹੈ। ਔਰ ਅਸੀਂ ਫਿਰ ਇਹ ਵੀ ਦੱਸ ਕੇ ਆਏ ਅ, ਪ੍ਰਸ਼ਾਸਨ ਨੂੰ, ਈਓ ਸਾਹਿਬ ਨੂੰ, ਕਿ ਇੱਥੇ ਸੱਤ ਵੈਂਡਰ ਜ਼ੋਨ ਬਣ ਚੁੱਕੇ ਨੇ ਆਲਰੇਡੀ, ਇਹਨਾਂ ਨੂੰ ਉੱਥੇ ਕਿਉਂ ਨਹੀਂ ਸ਼ਿਫਟ ਕੀਤਾ? ਇਹ ਵੀ ਸਾਡੇ ਭਰਾ ਨੇ, ਇਹ ਵੀ ਬਿਲਕੁਲ ਸਾਡੇ ਭਰਾ ਨੇ, ਇਹਨਾਂ ਨੂੰ ਵੀ ਜਗ੍ਹਾ ਮਿਲੀ ਆ ਤੇ ਇਹਨਾਂ ਨੂੰ ਉੱਥੇ ਸ਼ਿਫਟ ਕਰੋ, ਇਹਨਾਂ ਨੇ ਵੀ ਰੋਟੀ ਖਾਣੀ ਆ, ਹਨਾ। ਪਰ ਸਾਨੂੰ ਵੀ ਸਾਡਾ ਕੰਮ ਕਰਨ ਦਿੱਤਾ ਜਾਵੇ, ਹਰ ਇੱਕ ਬੰਦੇ ਨੂੰ ਉਹਦਾ ਹੱਕ ਮਿਲਣਾ ਚਾਹੀਦਾ। ਇਸ ਕਰਕੇ ਅਸੀਂ ਇਹ ਦਿੱਤਾ ਸੀ ਕਿ ਅਸੀਂ ਹੁਣ ਵੀ ਰੇਹੜੀ ਫੜੀ ਉਰੇ ਨਹੀਂ ਲੱਗਣ ਦੇਣੀ ਇਹਨਾਂ ਨੂੰ, ਜਿੱਥੇ ਇਹਨਾਂ ਦੇ ਵੈਂਡਰ ਜ਼ੋਨ ਨੇ, ਜਿਵੇਂ ਛੇ ਸੱਤ ਵੈਂਡਰ ਜ਼ੋਨ ਮਿਲੇ ਹੋਏ ਨੇ, ਜਿਵੇਂ ਸਾਨੂੰ ਪਤਾ ਲੱਗਿਆ ਵੀ ਇਹਨਾਂ ਨੂੰ ਉੱਥੇ ਜਗ੍ਹਾ ਮਿਲੇ ਤਾਂ ਕਿ ਅ, ਦੁਕਾਨਦਾਰਾਂ ਨੂੰ ਸਹੂਲਤ ਮਿਲੇ। ਦੇਖੋ ਦੁਕਾਨਦਾਰਾਂ ਨੂੰ ਤੁਸੀਂ ਇਹ ਦੇਖੋ ਵੀ ਉਰੇ ਖੜ੍ਹ ਕੇ ਕਿਸੇ ਵੀ ਦੁਕਾਨ ਨੂੰ ਨਹੀਂ ਦੇਖ ਸਕਦੇ ਸੀ, ਹੁਣ ਤਾਂ ਚੱਕੀਆਂ ਰੇਹੜੀਆਂ ਮੈਡਮ ਨੇ। ਤੇ ਅਸੀਂ ਹੁਣ ਅੱਗੇ ਤੋਂ ਅਪੀਲ ਕਰਾਂਗੇ, ਇਹਨਾਂ ਨੂੰ ਵੀ ਕਰਾਂਗੇ ਕਿ ਆਪਣੀ ਵੈਂਡਰ ਜ਼ੋਨ ਦੇ ਵਿੱਚ ਸ਼ਿਫਟ ਹੋਣ ਤੇ ਸਾਨੂੰ ਵੀ ਕੰਮ ਕਰਨ ਦੇਣ, ਆਪ ਵੀ ਕਰਨ।
ਜਿਵੇਂ ਕਿ ਜੋਸ਼ੀ ਸਾਹਿਬ ਨੇ ਕਿਹਾ ਵਾ ਕਿ ਹਰੇਕ ਬੰਦਾ ਜਿਹਨੂੰ ਜਿਹੜੀ ਜਿਹੜੀ ਡਿਊਟੀ ਹੈ ਤੇ ਜੋ ਜਿਹਦੀ ਜਿਹਦੀ ਰਿਸਪੌਂਸਿਬਿਲਟੀ ਹੈ, ਕਿਰਪਾ ਕਰਕੇ ਉਹ ਆਪਣੀ ਰਿਸਪੌਂਸਿਬਿਲਟੀ ਨੂੰ ਸਮਝੇ ਤਾਂ ਕਿ ਸ਼ਹਿਰ ਨੂੰ ਢੰਗ ਨਾਲ ਚਲਾਇਆ ਜਾ ਸਕੇ, ਹਰੇਕ ਦੇ ਵਪਾਰ ਨੂੰ ਢੰਗ ਨਾਲ ਚਲਾਇਆ ਜਾ ਸਕੇ ਤੇ ਜਿਹੜਾ ਸਿਸਟਮ ਹੈ ਟ੍ਰੈਫਿਕ ਦਾ ਉਹ ਵੀ ਸੁਚਾਰੂ ਢੰਗ ਨਾਲ ਚੱਲ ਸਕੇ। ਸਾਡੇ ਨਾਲ ਗੋਲਡੀ ਸ਼ਰਮਾ ਜੀ ਵੀ ਖੜੇ ਨੇ। ਗੋਲਡੀ ਸ਼ਰਮਾ ਜੀ, ਆਪਾਂ ਦੇਖਿਆ ਵਾ ਕਿ ਜਦੋਂ ਵੀ ਕਮੇਟੀ ਵੱਲੋਂ ਇਹੋ ਜਿਹੀ ਕੰਪੇਨ ਚੱਲਦੀ ਹੈ ਤਾਂ ਬਹੁਤ ਜ਼ਿਆਦਾ ਇੱਕ ਸ਼ੋਰ ਸ਼ਰਾਬਾ ਬਣਦਾ ਵਾ, ਬਟ ਕਹਿੰਦੇ ਨਹੀਂ ਪੰਚਾਂ ਦਾ ਕਿਹਾ ਸਿਰ ਮੱਥੇ, ਪਰਨਾਲਾ ਫੇਰ ਉੱਥੇ ਦਾ ਉੱਥੇ ਹੀ ਆ ਜਾਂਦਾ ਵਾ। ਤਾਂ ਸਰ ਤੁਹਾਡੇ ਹਿਸਾਬ ਦੇ ਨਾਲ ਵੈਂਡਰ ਜ਼ੋਨ ਜੇਕਰ ਸਿਲੈਕਟ ਹੋਏ ਹੋਏ ਨੇ ਤਾਂ ਸਰ ਜਿਹੜੇ ਰੇਹੜੀ ਫੜੀ ਵਾਲੇ ਸਾਡੇ ਭਰਾ ਨੇ, ਦੇਖੋ ਵਪਾਰ ਹਰੇਕ ਨੇ ਚਲਾਉਣਾ, ਘਰ ਹਰੇਕ ਨੇ ਪਾਲਣਾ ਵਾ ਜੀ, ਅਸੀਂ ਕਿਸੇ ਦੇ ਵਪਾਰ ਦੇ ਖਿਲਾਫ ਨਹੀਂ ਹੈਗੇ, ਬਟ ਸ਼ਹਿਰ ਨੂੰ ਇੱਕ ਦਿੱਖ ਦੇਣ ਲਈ, ਸ਼ਹਿਰ ਨੂੰ ਸੁਚਾਰੂ ਢੰਗ ਦੇ ਨਾਲ ਚਲਾਉਣ ਦੇ ਲਈ ਹਰੇਕ ਦੀ ਆਪਣੇ ਲੈਵਲ ਤੇ ਜ਼ਿੰਮੇਵਾਰੀ ਬਣਦੀ ਹੈ। ਤਾਂ ਤੁਹਾਡੇ ਹਿਸਾਬ ਦੇ ਨਾਲ ਸਰ ਰੇਹੜੀ ਫੜੀ ਵਾਲੇ ਭਰਾਵਾਂ ਨੂੰ ਕੀ ਵੈਂਡਰ ਜ਼ੋਨ ਦੇ ਵਿੱਚ ਸ਼ਿਫਟ ਹੋ ਜਾਣਾ ਚਾਹੀਦਾ?
ਬਿਲਕੁਲ ਹੋ ਜਾਣਾ ਚਾਹੀਦਾ ਜੀ, ਕਿਉਂਕਿ ਜਿਹੜਾ ਦੋ ਹਜ਼ਾਰ ਚੌਦਾਂ ਦੇ ਵਿੱਚ ਐਕਟ ਪਾਸ ਹੋਇਆ ਸੀਗਾ, ਉਹ ਮੀਡੀਆ ਭਾਈਚਾਰੇ ਨੂੰ ਵੀ ਪਤਾ ਵਾ ਔਰ ਜਿਹੜੇ ਨਗਰ ਕੌਂਸਲ ਦੇ ਅਧਿਕਾਰੀ ਨੇ ਜਿਨ੍ਹਾਂ ਦੀ ਦੇਖ ਰੇਖ ਦੇ ਵਿੱਚ ਇਹ ਕਮੇਟੀ ਬਣੀ ਹੈ ਟਾਊਨ ਵੈਂਡਿੰਗ, ਉਹਨਾਂ ਨੂੰ ਵੀ ਸਾਰਿਆਂ ਨੂੰ ਪਤਾ ਵਾ ਜੀ। ਅਸੀਂ ਇੱਕੋ ਹੀ ਮੰਗ ਰੱਖੀ ਹੈ ਲ- ਲ- ਪਿਛਲੇ ਲੰਬੇ ਸਮੇਂ ਤੋਂ ਵੀ ਦੋ ਹਜ਼ਾਰ ਚੌਦਾਂ 'ਚ ਜਿਹੜਾ ਸੈਂਟਰ ਸਰਕਾਰ ਵੱਲੋਂ ਇੱਕ ਐਕਟ ਪਾਸ ਹੋਇਆ ਸੀਗਾ ਵੀ ਉਹਦੇ ਮੁਤਾਬਕ ਸਾਨੂੰ ਜਿਹੜੇ ਵੈਂਡਰ ਜ਼ੋਨ ਬਣੇ ਨੇ ਉਹਦੇ ਤੇ ਸਾਨੂੰ ਸ਼ਿਫਟ ਕੀਤਾ ਜਾਵੇ। ਪਰ ਉਹ ਜਿਹੜੇ ਵੈਂਡਰ ਜ਼ੋਨ ਨੂੰ ਸਿਰਫ ਇਹ ਕਾਗਜ਼ਾਂ ਦੇ ਵਿੱਚ ਹੀ ਨੇ ਜੀ। ਜੇ ਤੁਸੀਂ ਕਹੋ ਵੀ ਪ੍ਰੋਪਰ ਉਹ ਪੂਰੀ ਤਰ੍ਹਾਂ ਤਿਆਰ ਹੋ ਚੁੱਕੇ ਨੇ, ਉਹ ਕੁਛ ਨਹੀਂ ਹੈਗਾ, ਕਿਉਂਕਿ ਉਹਦੇ ਬਾਰੇ ਤੁਸੀਂ ਵੀ ਚੰਗੀ ਤਰ੍ਹਾਂ ਜਾਣਦੇ ਹੋ। ਤੇ ਨੰਬਰ ਦੋ ਤੇ ਜਿਹੜੀ ਗੱਲ ਰਹਿ ਗਈ, ਹਮੇਸ਼ਾ ਹੀ ਜਦੋਂ ਵੀ ਕੋਈ ਕਾਰਵਾਈ ਹੁੰਦੀ ਹੈ, ਇਹ ਗਰੀਬ ਰੇਹੜੀ ਫੜੀ ਵਾਲਿਆਂ ਤੇ ਹੀ ਹੁੰਦੀ ਹੈ। ਸ਼ਹਿਰ ਦੇ ਵਿੱਚ ਹੋਰ ਵੀ ਬੜੇ ਨਜਾਇਜ਼ ਕਬਜ਼ੇ ਨੇ। ਅਸੀਂ ਬੋਲਦੇ ਚੰਗੇ ਨਹੀਂ ਲੱਗਦੇ, ਕਿਉਂਕਿ ਸਾਡੇ ਦੁਕਾਨਦਾਰ ਵੀ ਭਰਾ ਨੇ ਜੀ, ਠੀਕ ਹੈ ਕਿ ਨਹੀਂ? ਆ ਹੁਣ ਮੈਂ ਚਲੋ ਕਹਿਣਾ ਨਹੀਂ ਚਾਹੁੰਦਾ, ਹੁਣ ਸਾਨੂੰ ਹਾਰ ਕੇ ਕਹਿਣਾ ਪੈ ਰਿਹਾ ਵਾ ਵੀ ਚਲੋ ਅਸੀਂ ਕਹਿੰਦੇ ਵੀ ਚਲੋ ਸਾਰਿਆਂ ਲਈ ਇਹ ਜੋ ਹੈਗਾ ਵਾ ਠੀਕ ਹੈ। ਆ ਜਿਹੜੇ ਬਰਾਂਡੇ ਬਣੇ ਹੋਏ ਨੇ ਲੋਕਾਂ ਦੀਆਂ ਦੇਖ ਰੇਖ ਵਾਸਤੇ ਬਣੇ ਹੋਏ ਨੇ, ਇਹ ਕਿਉਂ ਨਹੀਂ ਫਿਰ ਢਾਏ ਜਾਂਦੇ ਪਏ ਜੀ? ਇਹਨਾਂ ਲਈ ਇਹ ਕਿਉਂ ਨਹੀਂ ਖਾਲੀ ਕਰਾਏ ਜਾਂਦੇ? ਲੋਕਾਂ ਨੇ ਬੇਸਮੈਂਟਾਂ ਉਰੇ ਬਣਾਈਆਂ ਹੋਈਆਂ ਨੇ, ਪਿਛਲੇ ਲੰਬੇ ਸਮੇਂ ਤੋਂ ਕੋਰਟ ਦੇ ਵਿੱਚ ਵੀ ਕੇਸ ਚੱਲਦਾ, ਸਾਨੂੰ ਮਜਬੂਰਨ ਹੋ ਕੇ ਬੋਲਣਾ ਪੈ ਰਿਹਾ ਜੀ। ਤਿੰਨ ਤਿੰਨ ਮੰਜ਼ਲੀ ਲੋਕਾਂ ਨੇ, ਦੁਕਾਨਦਾਰਾਂ ਨੇ ਆਪਣੀਆਂ ਦੁਕਾਨਾਂ ਬਿਨਾਂ ਲਾਇਸੈਂਸ ਤੋਂ ਛੱਤੀਆਂ ਹੋਈਆਂ, ਫਿਰ ਉਹਨਾਂ ਤੇ ਕਾਰਵਾਈ ਕਿਉਂ ਨਹੀਂ ਹੁੰਦੀ ਹੈਗੀ ਜੀ? ਕਿਉਂਕਿ ਇਹ ਹਮੇਸ਼ਾ ਇਹ ਗਰੀਬ ਰੇਹੜੀ ਫੜੀ ਵਾਲਿਆਂ ਦੇ ਵਿਚਾਰੇ, ਇਹਨਾਂ ਨੇ ਆਪਣੇ ਪਰਿਵਾਰ ਨਹੀਂ ਪਾਲਣੇ। ਆ ਮੁੰਡਾ ਸਾਰਾ ਸਵੇਰੇ ਆਉਂਦਾ ਵਾ, ਸ਼ਾਮ ਤੱਕ ਮਿਹਨਤ ਕਰਦਾ, ਧੁੱਪੇ ਵੀ ਖੜਦਾ ਵਾ, ਗਰਮੀ 'ਚ ਵੀ ਖੜਦਾ ਵਾ, ਮੀਂਹ 'ਚ ਵੀ ਖੜਦਾ ਵਾ ਜੀ। ਸਾਡੀ ਪ੍ਰਸ਼ਾਸਨ ਅੱਗੇ ਇੱਕੋ ਹੀ ਬੇਨਤੀ ਹੈ ਵੀ ਜੇ ਸਾਨੂੰ ਰੇਹੜੀ ਫੜੇ ਵਾਲਿਆਂ ਨੂੰ ਤੁਸੀਂ ਇੱਥੋਂ ਚੁਕਾਉਣਾ ਵੀ ਉਹਨੂੰ ਬ- ਜਿਹੜੇ ਵੈਂਡਰ ਜ਼ੋਨ ਤੁਸੀਂ ਬਣਾਏ ਹੋਏ ਨੇ ਉਹਦੇ 'ਚ ਸ਼ਿਫਟ ਕੀਤਾ ਜਾਵੇ, ਪ੍ਰੋਪਰ ਤਰੀਕੇ ਨਾਲ ਕੀਤਾ ਜਾਵੇ, ਔਰ ਜਦ ਤੱਕ ਨਹੀਂ ਉਹ ਬਣਦੇ ਹੈਗੇ ਉਦੋਂ ਤੱਕ ਇਹਨਾਂ ਨੂੰ ਕੰਮ ਕਰਨ ਦੀ ਇਜਾਜ਼ਤ ਦਿੱਤੀ ਜਾਵੇ। ਜੇ ਕੋਈ ਇਹ ਟ੍ਰੈਫਿਕ ਵਿਗੜ ਪਾਉਂਦੇ ਨੇ, ਅਸੀਂ ਪ੍ਰਸ਼ਾਸਨ ਦੇ ਨਾਲ ਅਸੀਂ ਖੁਦ ਅੱਗੇ ਹੋ ਕੇ ਚਲਾਨ ਕਟਾਵਾਂਗੇ ਜੀ।
Thank you very much ਜੀ। ਹਰੇਕ ਦੇ ਕੋਲ ਆਪਣਾ ਤਰਕ ਹੈ ਜੀ, ਆਪਣਾ ਵਿਤਰਕ ਹੈ, ਸਰਕਾਰਾਂ ਦੇ ਆਪਣੀ ਕਹਿਣੀ ਕਥਨੀ ਹੈ। ਜਦ ਉਹਨੂੰ ਧਰਾਤਲ ਤੇ ਦੇਖੀਦਾ, ਗਰਾਊਂਡ ਤੇ ਦੇਖੀਦਾ, ਤਾਂ ਸੱਚਾਈ ਕੁਝ ਹੋਰ ਹੀ ਨਿਕਲਦੀ ਹੈ। ਜਿਵੇਂ ਗੋਲਡੀ ਜੀ ਨੇ ਕਿਹਾ ਕਿ ਵੈਂਡਰ ਜ਼ੋਨ ਨੇ ਜਦ ਤੱਕ ਤਿਆਰ ਹੋਣਗੇ ਤਦ ਜਿਹੜੇ ਸਾਰੇ ਵੈਂਡਰਸ ਨੇ ਉੱਥੇ ਸ਼ਿਫਟ ਕਰ ਜਾਣਗੇ, ਤਦ ਤੱਕ ਕਿਵੇਂ ਹੋਊਗਾ ਜੀ? ਜਿਵੇਂ ਦੁਕਾਨਦਾਰ ਭਾਈਚਾਰੇ ਨੂੰ ਆਪਣੀ ਮਜਬੂਰੀ ਦੱਸ ਰਹੇ ਨੇ, ਹਰੇਕ ਇੱਕ ਦੂਜੇ ਵੱਲ ਐਲੀਗੇਸ਼ਨ ਕਰ ਰਿਹਾ ਹੈ, ਬਟ ਧਰਾਤਲ ਤੇ ਜਿਹੜੀ ਸੱਚਾਈ ਹੈ ਉਹ ਇਹ ਹੈ ਕਿ ਸ਼ਹਿਰ ਇਸ ਟਾਈਮ ਬਿਲਕੁਲ ਬਿਖਰ ਚੁੱਕਿਆ ਹੈ ਜੀ ਤੇ ਜਿਹੜਾ ਸਿਸਟਮ ਹੈ ਉਹ ਆਪਣੀ ਮਰਜ਼ੀ ਨਾਲ ਚਲਾ ਰਿਹਾ ਹੈ। ਕੀ ਕਿਤੇ ਨਾ ਕਿਤੇ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਕਮੀ ਹੈ, ਕਿ ਪਬਲਿਕ ਕੋਆਪਰੇਟ ਨਹੀਂ ਕਰ ਰਹੀ ਹੈਗੀ, ਜਾਂ ਹਰੇਕ ਬੰਦਾ ਆਪਣੇ ਹਿੱਤ ਨੂੰ ਮੂਹਰੇ ਰੱਖ ਰਿਹਾ ਤੇ ਕੁਝ ਜਿਹੜੇ ਰਸੂਖਦਾਰ ਲੋਕ ਜਾਂ ਸਿਆਸੀ ਪਹੁੰਚ ਵਾਲੇ ਲੋਕ ਨੇ ਉਹਨਾਂ ਦੇ ਹੀ ਕੁਝ ਜਿਹੜੇ ਛਤਰ ਛਾਇਆ ਵਾਲੇ ਬੰਦੇ ਨੇ ਉਹੀ ਆਪਣਾ ਕੰਮ ਕਰਨ 'ਚ ਕਾਮਯਾਬ ਹੋ ਰਹੇ ਨੇ? ਇਹਦਾ ਜਵਾਬ ਹੁਣ ਤੁਸੀਂ ਦਿਓ, ਕਿਉਂਕਿ ਆਉਣ ਵਾਲੇ ਟਾਈਮ ਦੇ ਵਿੱਚ ਸੇਲ ਵੀ ਤਿਆਰ ਹੈ। Thank you ਜੀ, thank you very much.
ਹੁਣ ਅੱਜ ਤੋਂ ਬਾਅਦ ਮੈਂ ਨਹੀਂ ਉਹ ਕਰਨਾ ਕੁਛ ਨਹੀਂ ਕਰਨਾ। ਆ ਇੰਨੀ ਕੁ ਜਗ੍ਹਾ ਤੋਂ ਮੋੜ ਦਿੱਤੀ ਹੋਈ ਆ, ਬਾਜ਼ਾਰ ਵਾਲਿਆਂ ਨੇ ਆ ਕੇ ਕਿਹਾ ਸਾਨੂੰ ਇੰਨੀ ਕੁ ਜਗ੍ਹਾ ਦੇ ਦਿਓ, ਉਸ ਤੋਂ ਬਾਅਦ ਨਹੀਂ ਆਉਣਾ ਹੁਣ। ਅੱਗੇ ਤੋਂ ਹੋਇਓ ਨਾ ਕਦੇ ਵੀ।
ਪੱਕਾ ਜੀ ਪੱਕਾ।
ਇਹ ਇਹ ਤੁਸੀਂ ਲਵਾਈਆਂ ਹੋਈਆਂ ਨੇ ਉਹ ਜੁੱਤੀਆਂ ਵਾਲੇ ਟੇਬਲ? ਇਹਦੀ ਜੁੱਤੀ ਦੀ ਦੁਕਾਨ ਤਾਂ ਹੈ ਨਹੀਂ ਗੀ ਵੈਸੇ, ਦੁਕਾਨ ਤਾਂ ਮਨਿਆਰੀ ਦੀ ਆ।
ਆ ਚਾਬੀ ਤੇ ਸਕੂਟੀ ਪਿੱਛੇ ਕਰੀ।
ਮੜੀ ਚੱਕ ਲਓ। ਦੁਕਾਨ ਤਾਂ ਮਨਿਆਰੀ ਦੀ ਆ, ਜੁੱਤੀਆਂ ਕਿਹਨੇ ਲਗਾਈਆਂ? ਇਹ ਕਿਹਨੇ ਲਾ ਲਿਆ ਜੁੱਤੀ ਦੁਕਾਨ ਦੇ ਮੂਹਰੇ? ਵਾਰਨ ਕਰਕੇ ਗਿਆ ਵੀ ਤੁਸੀਂ ਸਿਲੰਡਰ ਵੀ ਦੂਸਰਾ ਯੂਜ਼ ਕਰ ਰਹੇ ਨੇ, ਕਮਰਸ਼ੀਅਲ ਨਹੀਂ ਕਰ ਰਹੇ ਇਹ ਯੂਜ਼। ਪਹਿਲਾਂ ਵੀ ਅਸੀਂ ਇਹਨਾਂ ਦਾ ਚਲਾਨ ਕੱਟ ਚੁੱਕੇ ਹਾਂ। ਦੇਖੋ ਹੁਣ ਫਿਰ ਹੁਣ ਵੀ ਚਲਾਨ ਕਰ ਰਹੇ ਹਾਂ।
ਹੁਣ ਵੀ ਫਾਈਨ ਕਰ ਰਹੇ ਹੋ ਜੀ? ਕਿੰਨੇ ਦਾ ਫਾਈਨ ਕਰੋਗੇ ਜੀ?
ਹੁਣ ਅਸੀਂ ਹਜ਼ਾਰ ਰੁਪਏ ਦਾ ਹੀ ਕਰਾਂਗੇ ਜੀ, ਪਹਿਲਾਂ ਵੀ ਅਸੀਂ ਹਜ਼ਾਰ ਰੁਪਏ ਦਾ ਹੀ ਕਰਕੇ ਗਏ ਹਾਂ। ਦੇਖੋ ਉਹ ਗਰਮ ਚੀਜ਼ਾਂ ਨੇ, ਉੱਪਰ ਕਿਸੇ ਦੇ ਪੈ ਗਈ, ਕਸਟਮਰ ਤੇ ਕਿੰਨਾ ਔਖਾ, ਸਮਝਦੇ ਨਹੀਂ ਇਹ। ਬਹੁਤ ਵਾਰੀ ਇਹਨਾਂ ਨੂੰ ਸਮਝਾ ਚੁੱਕੇ ਹਾਂ ਅਸੀਂ। ਦੁਕਾਨ ਦੋ ਦੁਕਾਨਾਂ ਲਈਆਂ ਹੋਈਆਂ ਇਹਨਾਂ
ਕੀ ਗੱਲ ਤੁਹਾਨੂੰ ਵਾਰਨ ਦੇ ਗਏ ਨਹੀਂ, ਤੁਸੀਂ ਮੰਨਦੇ ਕਿਉਂ ਨਹੀਂ ਇਹਨਾਂ ਦੀ ਗੱਲ ਜੀ ਪ੍ਰਸ਼ਾਸਨ ਦੀ?
ਜੀ ਮੰਨਦੇ ਹਾਂ ਜੀ ਗੱਲ, ਅਸੀਂ ਹੁਣੇ ਕਰਵਾ ਦੇਣਾ ਸਰ।
ਨਹੀਂ ਹੁਣੇ ਕਿਉਂ, ਪਹਿਲਾਂ ਕਿਉਂ ਨਹੀਂ? ਤੁਸੀਂ ਕੋਈ ਮਿਸ ਹੈਪਨਿੰਗ ਹੋ ਜਾਂਦੀ ਆ, ਫਿਰ ਕੌਣ ਜ਼ਿੰਮੇਵਾਰ ਹੈ ਜੀ ਉਹਦਾ?
ਜੀ ਮੈਂ ਹੁਣੇ ਕਰਵਾ ਦੇਣਾ ਸਰ ਹੁਣੇ।
ਇੱਥੇ ਕਿਸੇ ਸਿਲੰਡਰ ਫਟ ਗਿਆ ਤੇ ਸ਼ਹਿਰ 'ਚ ਕੌਣ ਜ਼ਿੰਮੇਵਾਰ ਹੋਊਗਾ ਜੀ? ਸਿਲੰਡਰ ਫਟ ਸਕਦਾ, ਫਿਰ ਕਮਰਸ਼ੀਅਲ ਸਿਲੰਡਰ ਨਹੀਂ, ਤੁਹਾਡੇ ਤੇ ਵੈਸੇ ਹੀ ਪਰਚਾ ਹੋ ਸਕਦਾ। ਤੁਸੀਂ ਬਿਲਕੁਲ ਨਹੀਂ ਉਹ ਕਰਦੇ, ਪਰਵਾਹ ਕਰਦੇ ਮੇਰੇ।
ਕੋਈ ਨਹੀਂ ਮੈਡਮ, ਹੁਣੇ ਛੋੜ ਲੈ ਲਓ। ਕੀ ਨਾਮ ਹੈ ਵੀਰੇ ਆਪਣਾ?